ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਬਈ ਜਿਹੜੀ ਅੱਜ ਹੋ ਗਈ ਆ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੇ ਤੂੜੀ ਦੀ ਬੋਲੀ ਤੇ ਆਇਆ। ਸਵੇਰ ਦੇ ਵੀ ਸਾਢੇ ਸੱਤ ਹੋ ਚੁੱਕੇ ਆ ਤੇ ਟਰਾਲੀਆਂ ਬਈ ਅੱਜ ਰਹਿ ਗਈਆਂ ਦਸਾਂ ਤੋਂ ਸਿਰਫ ਪੰਜ ਨਗ ਰਹਿ ਗਏ ਅੱਜ। ਤੇ ਗਾਹਕ ਤੁਸੀਂ ਦੇਖ ਸਕਦੇ ਹੋ ਅੱਜ, ਤੇ ਧੁੰਦ ਵੀ ਬਈ ਬਹੁਤ ਆ। ਤੇ ਰੇਟ ਦੀ ਗੱਲ ਕਰਾਂਗੇ ਵੀ ਪਹਿਲਾਂ ਹਰੇ ਚਾਰੇ ਦੇ। ਹਰਾ ਚਾਰਾ ਵੀ ਕੱਲ ਕੋਟਕਪੂਰੇ ਮੰਡੀ ਵਿੱਚ ਦੋ ਸੌ ਸੱਤਰ, ਅੱਸੀ, ਨੱਬੇ ਰੁਪਏ ਤੱਕ ਜਿਹੜਾ ਕੱਲ ਹਰਾ ਚਾਰਾ ਵਿਕਿਆ। ਤੇ ਤੂੜੀ ਦੇ ਰੇਟ ਦੀ ਗੱਲ ਕਰੀਏ ਬਈ, ਤੂੜੀ ਜਿਹੜੀ ਕੱਲ ਕੋਟਕਪੂਰੇ ਮੰਡੀ ਵਿੱਚ ਸਾਢੇ ਚਾਰ ਸੌ ਰੁਪਏ ਤੱਕ ਜਿਹੜਾ ਕੱਲ ਦਾ ਰੇਟ ਸੀਗਾ। ਲਗਭਗ ਜੇ ਆਪਾਂ ਗੱਲ ਕਰੀਏ ਪਹਿਲਾਂ ਦੇ ਦਿਨਾਂ ਨਾਲੋਂ ਵੀ ਅੱਸੀ ਨੱਬੇ ਰੁਪਏ ਜਿਹੜਾ ਵੀ ਮੰਦੀ ਵਿਕੀ ਆ, ਕਿਉਂਕਿ ਇਹ ਰੇਟ ਸਾਢੇ ਪੰਜ ਸੌ ਰੁਪਏ ਤੱਕ ਵੀ ਚਲਾ ਜਾਂਦਾ ਸੀ, ਪਰ ਕੱਲ ਰੇਟ ਜਿਹੜਾ ਸਾਢੇ ਚਾਰ ਸੌ ਰੁਪਏ ਤੱਕ ਸੀ। ਗਾਹਕ ਘੱਟ ਸੀ ਵੀ ਤੇ ਟਰਾਲੀਆਂ ਜਿਹੜੀਆਂ ਜ਼ਿਆਦਾ ਆਈਆਂ ਸੀ। ਜਗਰਾਉਂ ਮੰਡੀ ਦੀ ਹਰੇ ਚਾਰੇ ਦੇ ਰੇਟ ਦੀ ਗੱਲ ਕਰੀਏ ਤਿੰਨ ਸੌ ਤੇ ਚਾਲੀ ਰੁਪਏ ਤੱਕ। ਤੇ ਤੂੜੀ ਦਾ ਕੱਲ ਵੀ ਜਗਰਾਉਂ ਮੰਡੀ ਦੇ ਵਿੱਚ ਵੀ ਰੇਟ ਜਿਹੜਾ ਡਾਊਨ ਹੀ ਸੀਗਾ, ਛੇ ਸੌ ਤੇ ਅਠਾਹਠ ਰੁਪਏ ਕੱਲ ਦਾ ਰੇਟ ਸੀ ਜਗਰਾਉਂ ਮੰਡੀ ਦੇ ਵਿੱਚ। ਬਾਕੀ ਬਈ ਆਮ ਜਿਹੜਾ ਉੱਥੇ ਰੇਟ ਸਾਢੇ ਸੱਤ ਸੌ, ਅੱਠ ਸੌ ਰੁਪਏ ਤੱਕ ਵੀ ਜਿਹੜਾ ਚਲਿਆ ਜਾਂਦਾ। ਤੇ ਬਾਕੀ ਬਈ ਗੱਲ ਕਰਦੇ ਆਪਾਂ ਗੰਗਾ ਨਗਰ ਦੀ। ਗੰਗਾ ਨਗਰ ਵੀ ਕੱਲ ਤੂੜੀ ਦਾ ਰੇਟ ਛੇ ਸੌ ਸੱਤਰ ਰੁਪਏ, ਮਲੇਰਕੋਟਲੇ ਵੀ ਜਿਹੜਾ ਕੱਲ ਸੀ ਛੇ ਸੌ ਤੇ ਨੱਬੇ ਰੁਪਏ, ਗੁਰਦਾਸਪੁਰ ਮੰਡੀ ਵਿੱਚ ਛੇ ਸੌ ਚਾਲੀ ਰੁਪਏ, ਫਿਰੋਜ਼ਪੁਰ ਮੰਡੀ ਵਿੱਚ ਪੰਜ ਸੌ ਤੇ ਅੱਸੀ ਰੁਪਏ, ਜੀਂਦ ਮੰਡੀ ਵਿੱਚ ਵੀ ਸੱਤ ਸੌ ਰੁਪਏ ਤੱਕ ਜਿਹੜਾ ਕੱਲ ਦਾ ਰੇਟ ਸੀਗਾ। ਤੇ ਬਾਕੀ ਬਈ ਅੱਜ ਦੇਖਾਂਗੇ ਕੋਟਕਪੂਰੇ ਮੰਡੀ ਵਿੱਚ ਜਿਹੜਾ ਕਿੱਥੋਂ ਤੱਕ ਜਿਹੜਾ ਰੇਟ ਜਾਂਦਾ। ਤੇ ਟਰਾਲੀਆਂ ਤੁਹਾਨੂੰ ਦੱਸਤੀਆਂ ਵੀ ਅੱਜ ਪੰਜ ਨਗ ਆਏ ਆ, ਲਗਭਗ ਜਿਹੜੇ ਪੰਜ ਨਗ ਅੱਗੇ ਅੱਠ, ਨੌ, ਦਸ ਨਗ ਤੱਕ ਜਿਹੜੇ ਆਉਂਦੇ ਆ ਤੇ ਵੱਧ ਵੀ ਬਾਕੀ ਬਈ ਜਾਂਦੇ ਆ, ਪਰ ਅੱਜ ਜਿਹੜੇ ਨਗ ਪੰਜ ਰਹਿ ਗਏ ਆ। ਤੇ ਰੇਟ ਜਿਹੜਾ ਅੱਜ ਦਾ ਦੇਖਾਂਗੇ ਬਈ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਬਈ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਓ ਜੇ। ਤੇ ਬਾਕੀ ਬਈ ਕੱਲ ਦਾ ਰੇਟ ਜਿਹੜਾ ਸੀਗਾ ਸਾਢੇ ਚਾਰ ਸੌ ਰੁਪਈਏ ਤੇ ਅੱਜ ਦਾ ਰੇਟ ਜਿਹੜਾ ਦੇਖਾਂਗੇ ਸੱਤ ਵੱਜ ਕੇ ਜਿਹੜੇ ਤੀਹ ਮਿੰਟ ਹੋ ਚੁੱਕੇ ਆ, ਪੂਰੀ ਵੀ ਸਾਢੇ ਸੱਤ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਹਰੇ ਚਾਰੇ ਦੀ ਬੋਲੀ ਵੀ ਸਵੇਰੇ ਜਿਹੜੀ ਗਿਆਰਾਂ ਵਜੇ ਸ਼ੁਰੂ ਹੁੰਦੀ ਹੈ। ਤੇ ਹਰੇ ਚਾਰੇ ਦਾ ਰੇਟ ਵੀ ਆਪਾਂ ਦੱਸ ਹੀ ਦਿੱਤਾ, ਕੱਲ ਜਿਹੜਾ ਚੱਲਿਆ ਦੋ ਸੌ ਸੱਤਰ, ਅੱਸੀ, ਨੱਬੇ ਰੁਪਏ ਤੱਕ ਜਿਹੜਾ ਕੱਲ ਦਾ ਰੇਟ ਸੀਗਾ। ਬਾਕੀ ਮੱਕੀ ਸੀ ਤੇ ਬਈ ਜਮੀ ਸੀ, ਮੱਕੀ ਤੇ ਜਮੀ ਜਿਹੜਾ ਦੋਵੇਂ ਕੱਲ ਆਈਆਂ ਸੀਗੀਆਂ ਤੇ ਦੋਵਾਂ ਦਾ ਰੇਟ ਵੀ ਸੇਮ ਜਿਹਾ ਹੀ ਸੀਗਾ, ਦੋ ਸੌ ਸੱਤਰ, ਅੱਸੀ, ਨੱਬੇ ਰੁਪਏ ਤੱਕ ਕੱਲ ਬਈ ਜਿਹੜਾ ਹਰਾ ਚਾਰਾ ਵਿਕਿਆ। ਤੇ ਬਾਕੀ ਬਈ ਅੱਜ ਦੇਖਦੇ ਹਾਂ ਕੀ ਰੇਟ ਜਾਣ ਵਾਲਾ। ਤੇ ਪਹਿਲੀ ਟਰਾਲੀ ਦੀ ਤੂੜੀ ਤੁਹਾਨੂੰ ਚੈੱਕ ਕਰਾਉਂਦੇ ਆ, ਤੇ ਵਿੱਚ ਵੀ ਖੁੱਲੀ ਉੱਪਰ ਪੰਡਾਂ ਰੱਖੀਆਂ ਹੋਈਆਂ, ਤੇ ਦੇਖਦੇ ਹਾਂ ਅੱਜ ਦਾ ਕੀ ਰੇਟ ਜਾਊਗਾ। ਲਓ ਵੀ ਬੋਲੀ ਜਿਹੜੀ ਸ਼ੁਰੂ ਆ ਤੇ ਦੇਖਦੇ ਹਾਂ ਵੀ ਅੱਜ ਦਾ ਜਿਹੜਾ ਕੀ ਰੇਟ ਜਾਊਗਾ।
ਪੁੱਛਦੇ ਆ ਬਾਈ, ਟਰਾਲੀ ਕਿਹਦੀ ਵੀਰੇ? ਲੈ ਬਾਈ, ਅੰਦਰ ਦੀ ਬਾਹਰ ਦੀ ਆ?
ਬਾਹਰ ਦੀ ਆਉ ਹੈ, ਅੰਦਰ ਵਰਗੀ ਚਿੱਟੀ ਆ ਜਮਾਂ, ਤਰਪਾਲ ਵਾਲੀ ਆ।
ਲਾਇਓ ਤੂੜੀ। ਅੰਦਰ ਆ ਗਈ, ਬਾਹਰ ਦੀ ਆ ਬਾਈ। ਬੋਲੋ ਜੀ।
ਪੁੱਛ ਲਾ ਫਿਰ ਬੋਲੀ।
ਕਿੱਥੇ ਬਾਈ? ਬਾਈ ਝੱਖੜ ਵਾਲੇ ਜਾਏਗਾ
ਨਾ ਭਰਾਵਾ।
ਇੱਥੇ ਆ ਗਿਆ ਧੱਕੇ ਨਾਲ ਨਹੀਂ ਬੋਲੀ ਦਿੰਦਾ, ਫੇਰ ਹੀ ਦੇ ਬੋਲੀ ਦਿੰਦਾ ਫਾਇਦਾ ਕਿ ਨਹੀਂ? ਹਾਂ, ਬੋਲੋ ਵੀ ਇੱਥੋਂ ਵਾਲੇ।
ਸੰਧਮੀ ਜਾੜ ਰਹੀ ਸੰਧਮੀ।
ਛੰਦਮੀ ਜਾੜੂਗਾ, ਛੰਦਮੀ ਜਾੜੂਗਾ। ਬੋਲੋ ਜੀ, ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਜਾੜੂਗਾ ਉੱਥੇ ਵੀ ਥੋੜੀ ਵਾਟੀ ਜਗ੍ਹਾ। ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ।
ਸਾਢੇ ਪੰਜ।
ਹੈਂ, ਸਾਢੇ ਚਾਰ ਕਰਨਾ ਕਿ ਸਾਢੇ ਪੰਜ ਕਰਨਾ?
ਪੰਜ, ਸਾਢੇ ਪੰਜ ਕਰ।
ਸਾਢੇ ਪੰਜ ਸੌ, ਸਾਢੇ ਪੰਜ ਸੌ, ਸਾਢੇ ਪੰਜ ਸੌ। ਇਹ ਕਾਲੇ ਨਾਲ ਵੀ ਟੱਪ ਗਿਆ। ਸਾਢੇ ਪੰਜ ਸੌ ਬੋਲਾਂਗੇ ਨਾ? ਆ ਜਾ ਫਿਰ।
ਲਓ ਵੀ ਸਾਢੇ ਪੰਜ ਸੌ ਰੁਪਈਆ ਬਈ ਰੇਟ ਜਿਹੜਾ ਸਾਢੇ ਪੰਜ ਸੌ ਵੀ ਲੱਗਿਆ ਪਹਿਲੀ ਟਰਾਲੀ ਦਾ।
ਪੰਜਾ ਫਸ ਜਾ ਬਈ, ਮੁੜ ਕੇ ਚਾਰ ਬੰਦੇ ਕਹਿਣਗੇ ਤੂੰ ਸਾਢੇ ਚਾਰ ਸੌ ਕਰਦੇ, ਤੂੰ ਇੰਨੇ ਕਰਤੇ।
ਬਾਕੀ ਅੱਗੇ ਦੇਖਦੇ ਆ।
ਸੰਧਮੀ ਸੰਧਮੀ।
ਜੀ ਨਾ ਹੈਂ, ਟਰਾਲੀ ਤੇ ਆਇਆ ਤੂੰ ਅੱਜ ਇੱਧਰ ਦੇ ਪਈਆਂ। ਬਾਪੂ ਨੰਬਰ ਲਗਾ। ਉਹ ਮੂੰਹੋਂ ਕਹਿ ਕੇ ਨਹੀਂ ਆਉਂਦਾ, ਉਹ ਕਿਹੜਾ ਬੋਲਦਾ ਉਸ ਗੱਲ ਤੇ ਆਂਦਾ ਇੰਨੇ ਕਰ।
ਨਹੀਂ ਨਹੀਂ, ਨਾਲ ਜਾ ਵੜੀ ਬਸ।
ਤੂੜੀ ਤੁਸੀਂ ਚੈੱਕ ਕਰ ਸਕਦੇ ਆ।
ਉੱਥੇ ਦੇ ਦੀ ਕੋਈ ਲੈ ਲਈ।
ਦੂਜੀ ਟਰਾਲੀ ਤੂੜੀ ਬਹੁਤ ਵਧੀਆ ਬਈ, ਅੰਦਰ ਦੀ ਤੂੜੀ ਆ ਦੇਖੋ ਚਿੱਟੀ
ਤੂੜੀ ਲੈ ਲਈ ਵੀਰੇ ਅੰਦਰ ਦੀ, ਅੰਦਰ ਦੀ ਤੂੜੀ ਚਾਰ ਸੌ ਪੰਜ ਨਹੀਂ ਬਾਈ, ਜਾ ਉੜੂਗਾ। ਚਾਰ ਸੌ ਪੰਜ ਝੱਖੜ ਵਾਲੇ ਨਾ ਭਰਾਵਾ, ਧੁੰਦ ਵਾਲੀ ਯਾਰ, ਕੀ ਕਰਨਾ।
ਉੱਥੇ ਚੱਕੜਾ ਲਾਉ।
ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪੰਜ ਸੌ, ਪੰਜ ਸੌ ਬੋਲਾਂਗੇ ਨਾ?
ਪੰਜ ਸੌ ਦਾ।
ਦਸ ਰੁਪਈਆ ਜੀ। ਸਾਢੇ ਪੰਜ ਸੌ, ਸਾਢੇ ਪੰਜ ਸੌ ਬੋਲਦਾ ਕੋਈ?
ਪੰਜ ਸੌ ਸੱਠ।
ਸੱਠ ਰੁਪਈਏ, ਸੱਤਰ ਰੁਪਈਏ, ਪੰਜ ਸੌ ਸੱਤਰ ਬੋਲਾਂਗੇ ਨਾ?
ਬਾਈ ਜਾਣਾ ਕਿੱਧਰ ਦੀ ਆ ਉਰੇ ਤਾਂ?
ਪਝੱਤਰ, ਛੇ ਸੌ ਰੁਪਈਆ, ਛੇ ਸੌ ਰੁਪਈਆ ਬੋਲਾਂ ਮੈਂ ਕਿਨੇ?
ਨਹੀਂ ਯਾਰ,
ਛੇ ਸੌ ਰੁਪਈਆ ਬਾਈ ਜੀ।
ਲੋ ਵੀ ਛੇ ਸੌ ਰੁਪਏ ਲੱਗੀ ਆ ਵੀ ਇਹ।
ਲਿਖੀ ਰਾਜੂ ਪੰਜ ਗ੍ਰੀਨ।
ਬਾਕੀ ਅੱਗੇ ਦੇਖਦੇ ਆ।
ਇਹ ਨਾ ਸਾਈਕਲ ਤੇ ਆਉਣਾ ਚੰਗਾ, ਮੈਂ ਸਾਈਕਲ ਤੇ ਆਉਣਾ, ਸਾਈਕਲ ਤੇ ਆਉਣਾ ਮੈਂ। ਅੱਛਾ, ਸਾਈਕਲ ਤੇ ਆਉਣਾ ਤੂੰ? ਆ ਬਾਹਰਲੇ ਕੰਡੇ ਤੇ ਆ ਜਾ ਫਿਰ।
ਲੋ ਵੀ ਛੇ ਸੌ ਰੁਪਈਆ ਲੱਗਿਆ ਵੀ ਅੱਜ ਦਾ ਟੌਪ ਰੇਟ ਹਾਲੇ ਤੱਕ। ਬਾਕੀ ਤਿੰਨ ਟਰਾਲੀਆਂ ਹੋਰ ਪਈਆਂ।
ਛੇ ਸੌ ਕੁੱਤੇ ਕਾਲੇ ਜਾਂਦੇ ਆ, ਹੁੰਦੀ ਤਾਂ ਲੱਗ ਗਿਆ ਤੇਰਾ ਅੱਜ।
ਹਾਂ,
ਕਿਹਦੀ ਆ ਬਾਈ?
ਬਿਮਾਰ ਹੋ ਜਾ।
ਹਾਂ <laughs>
ਤੇਰਾ ਹੀ ਲਾ।
ਬਾਹਰ ਦੀ ਤੂੜੀ ਆਈ, ਬੋਲੋ ਬੋਲੋ ਬੋਲੋ। ਨਾ ਬੋਲਦਾ ਬਈ ਇੱਥੇ ਕੋਈ। ਝੱਖਣ ਵਾਲਾ ਕਿੱਧਰ ਗਿਆ? ਝੱਖਣ ਵਾਲਾ ਜਾਏਗਾ ਬਈ? ਰਾਜਾ ਕਿੱਧਰ ਗਿਆ? ਰਾਜਾ ਨਹੀਂ ਜਾਂਦਾ। ਬੋਲੋ ਬੋਲੋ ਯਾਰ, ਤੂੜੀ ਸਾਫ ਆ ਯਾਰ, ਕੀ ਹੋ ਗਿਆ? ਤੂੰ ਬਾਹਰ ਦੀ ਕੀ ਹੈ, ਕੀ ਘਟਾ ਹੈ ਨਹੀਂਗਾ ਨਾ। ਬੋਲੋ ਹੀ ਬੋਲੋ।
ਢਾਈ ਸੌ ਰੱਖ ਦੇ ਯਾਰ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ। ਬੋਲਾਂ ਬਈ ਕਿਨੇ? ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ। ਬੋਲਾਂਗੇ ਨਾ? ਤਿੰਨ ਸੌ ਪਚਾਨਵੇਂ ਬਾਈ ਜੀ।
ਲੋ ਵੀ ਤਿੰਨ ਸੌ ਪਚਾਨਵੇਂ ਰੁਪਏ ਲੱਗੀ, ਬਾਹਰ ਦੀ ਤੂੜੀ ਸੀ ਇਹ। ਤੇ ਬਾਕੀ ਅੱਗੇ ਦੇਖਾਂਗੇ ਵੀ ਦੋ ਟਰਾਲੀਆਂ ਮਗਰ ਹੋਰ ਖੜੀਆਂ ਹਲੇ। ਚਲੋ ਵੀ ਚਲੋ ਚਲੋ
ਉੱਥੇ ਮੋੜ ਤੇ ਖੜਦੀ ਯਾਰ, ਮੋੜ ਤੇ ਖੜਦੀ ਮਾੜਾ ਜਿਹਾ, ਮੋੜ ਤੇ ਖੜਦੀ ਬਸ।
ਹੋਰ ਆਏ ਨਾ।
ਕੰਡਾ ਕੰਡਾ ਉਧਰ ਹੀ ਕਰਾਉਣਾ ਗੁਪਤਿਆਂ ਦਾ ਕੰਡਾ।
ਮੈਂ ਪਾਲਸ ਕਰ ਚੁੱਕਾ, ਆ ਜਾਣਾ। ਜੇ ਹੋਇਆ ਤਾਂ ਫਿਰ ਇੱਥੋਂ ਕਰਾ ਲੈਂਦੇ।
ਨਹੀਂ, ਗੁਪਤਿਆਂ ਦਾ ਹੋਇਆ, ਇਹਦਾ ਹੁੰਦਾ ਹੀ ਆ, ਹੁੰਦਾ ਹੀ ਆ ਰੋਜ਼।
ਆ ਅੰਦਰ ਦੀ ਬਾਹਰ ਦੀ?
ਅੰਦਰ
ਅੰਦਰ ਦੀ ਤੂੜੀ ਬੋਲੋ ਜੀ। ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਤੀਹ, ਚਾਲੀ, ਚਾਰ ਸੌ ਚਾਲੀ, ਸਾਢੇ ਚਾਰ ਸੌ।
ਪੰਜਾਹ।
ਕਿੱਥੇ ਜਾਣੀ ਅੰਕਲ?
ਇੱਥੇ ਦੁਆਰਾ ਰੋਡ ਤੇ।
ਸਾਢੇ ਚਾਰ ਸੌ ਜੀ। ਚੁੰਜਾ, ਸੱਠ, ਚਾਰ ਸੌ ਸੱਠ। ਬੋਲਾਂ ਬਾਈ ਕਿਨੇ? ਕਿਹਦੀ ਡਾਲੀ ਵੀਰੇ? ਜਾਏਗਾ ਆ ਛੰਨਮਾ ਟੱਪ ਕੇ? ਨਹੀਂ ਜਾਂਦਾ ਵੀ। ਕਿੰਨੇ ਸੀਗੇ?
ਚਾਰ ਸੌ ਸੱਠ।
ਚਾਰ ਸੌ ਸੱਠ। ਬੋਲਾਂਗੇ ਨੇ? ਚਾਰ ਸੌ ਸੱਠ ਰੁਪਏ
ਲੋ ਵੀ ਚਾਰ ਸੌ ਤੇ ਸੱਠ ਰੁਪਏ ਵੀ ਲੱਗੀ ਇਹ। ਬਾਕੀ ਅੱਗੇ ਦੇਖਦੇ ਹਾਂ ਵੀ ਇੱਕ ਲਾਸਟ ਟਰਾਲੀ ਰਹਿ ਗਈ।
ਦਾ ਹੋਊਗਾ।
ਅੰਦਰ ਦੀ ਬਾਹਰ ਦੀ ਅੰਦਰ ਦੀ ਤੂੜੀ ਬੋਲੋ ਜੀ। ਚਾਰ ਸੌ ਰੁਪਿਆ, ਚਾਰ ਸੌ। ਨਹੀਂ ਤੋਂ ਯਾਰ ਬਾਈ ਜਾਂਦੇ ਦਿਨੇ ਲਾਇਆ ਹੋਊਗਾ।
ਦਿਨੇ ਕਰ
ਕੋਈ ਨੀ, ਦਿਨੇ ਕਰ ਲਏ, ਉਹਨੇ ਵੀ ਵਕਤ ਪਾ ਲਿਆ, ਐਵੇਂ ਜਾਣਾ ਨਹੀਂ ਕਰਨਾ ਨਹੀਂ।
ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਪੰਜ ਸੌ, ਪੰਜ ਸੌ ਬੋਲਾਂਗੇ ਨੇ। ਆਇਆ ਮੁਖਤਿਆਰ ਫਿਰ ਜੱਗੇ ਦੇ।
ਪੰਜ ਸੌ ਰੁਪਏ ਵੀ ਲੱਗੇ ਲਾਸਟ ਟਰਾਲੀ ਤੇ ਛੇ ਸੌ ਵੀ ਅੱਜ ਦਾ ਟੌਪ ਦਾ ਰੇਟ ਸੀਗਾ। ਸੋ ਮਿਲਦੇ ਆਂ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰੇ ਵੀਰਾਂ ਦਾ।